ਵਾਰਸ ਪੁੱਜੇ ਹੋਏ ਆ, ਇਹਨਾਂ ਸ਼ਬਦਾਂ ਨੂੰ ਲੜੀ ਦੇ ਵਿੱਚ ਪਰੋਣ ਵਾਲੇ ਪੁੱਜੇ ਹੋਏ ਆ। ਆਹ ਦੇਖੋ ਫੇਰ ਕਬੱਡੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਇਹ ਰੁਪਿੰਦਰ ਸਿੰਘ ਹੈ। ਆਹ ਦੇਖਿਓ, ਆਹ ਦਾ ਵੀ ਆਹ ਦਾ ਵੀ ਬੜਾ ਖਤਰਨਾਕ ਦਾ ਮਾਰਿਆ। ਫਿਰ ਜਿਹੜੀ ਕੋਸ਼ਿਸ਼ ਯੂਨਾਈਟਿਡ ਬਰੈਂਪਟਨ ਦੀ ਟੀਮ ਦੇ ਲਈ ਹੈ ਖੇਡ ਮੈਦਾਨ ਦੇ ਵਿੱਚ, ਦੇਖਦੇ ਹਾਂ ਵੀ ਗੋ ਖੇਡਵਾਲ ਦੇ ਐਕਸ਼ਨ ਨਾਲ ਆਓ
ਜਰਾ ਦੋਦੇ ਵਾਲਾ ਕਹਿੰਦੇ ਭੰਗੜਾ ਪਵਾ ਗਿਆ। ਆਹ ਦੋਦੇ ਵਾਲਾ ਭੰਗੜਾ ਦੁਨੀਆ ਦੇ ਵਿੱਚ ਟੌਪਰ ਦਾ ਮੱਲ ਹੈ।
ਬਕਰਾਲੀ ਸਾਹਿਬ ਪਾ ਗਿਆ।
ਇਸ ਵੇਰ ਧਾਵਾ ਬੋਲਿਆ ਹੋਇਆ ਤੇ ਓਨਟਾਰੀਓ ਕਬੱਡੀ ਕਲੱਬ ਦੇ ਚਾਰ ਜਾਫੀ ਸਾਹਮਣੇ ਐਨ ਤਿਆਰੀ ਦੇ ਵਿੱਚ ਹੈ। ਦਿਉਰੇ ਵਾਲਾ ਅਮਨਾ ਵੀ ਫਿੱਟ ਹੋ ਕੇ ਮੈਦਾਨ ਦੇ ਵਿੱਚ ਪੁੱਜ ਗਿਆ। ਬੱਲੀਆਂ ਵਾਲਾ ਮਨੀ ਹੈ, ਨਾਲ ਦੋ ਸਿੰਘ ਅਮਰਤੇ ਗੁਰੂ। ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਖਿਡਾਰੀ ਰੋਕਣ ਦਾ ਯਤਨ ਕਰਦਾ ਹੈ? ਆਹ ਕਬੱਡੀ ਕਬੱਡੀ ਦਾ ਲਾਭ ਛਿੜਿਆ ਹੋਇਆ, ਪਰ ਥੋਪੀਏ ਵਾਲਾ ਕਹਿੰਦੇ ਬਲਾਚੌਰ ਦੇ ਇਲਾਕੇ ਦਾ ਹੈ, ਇਹ ਮੰਗੀ ਦਾ ਚੰਡਿਆ ਹੋਇਆ, ਪਰ ਦੋਦੇ ਵਾਲਾ ਰੁਪਿੰਦਰ ਐਨ ਧੁੱਸਦਾ ਆਉਂਦਾ ਹੈ। ਬਹੁਤ ਸੋਹਣਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਗਿਆ। ਇੱਕ ਇੱਕ ਕਬੱਡੀ ਦਾ ਨਜ਼ਾਰਾ ਬਣਿਆ।
ਘੋੜੇ ਦੋਦੇ ਦਾ ਵੀ ਨਾਂ ਦੁਨੀਆ ਦੇ ਵਿੱਚ ਆਉਂਦਾ। ਜਾਂ ਦੋਦੇ ਪਿੰਡ ਦੀ ਗੱਲ ਕਰੀਏ, ਦੋਦਾ ਤੇ ਕੌਣੇ ਮੁਕਤਸਰ ਸਾਹਿਬ ਦੇ ਇਲਾਕੇ ਦਾ ਆਹ ਨੌਜਵਾਨ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਆਹ ਨੌਜਵਾਨ ਇਸ ਸਮੇਂ ਦੂਸਰੇ ਪਾਸੇ ਮਨੀ ਹੈ, ਮੱਲੀਆ ਵਾਲੇ ਦੇ ਵੀ ਚਰਚੇ ਨੇ, ਪਰ ਇੱਕ ਪਾਸੇ ਰੁਪਿੰਦਰ।
ਸੰਧੂ ਉਹਨਾਂ ਦਾ ਚੇਤਾ। ਹੁਣ ਵੇਖੀਏ ਦੋਦੇ ਵਾਲੇ ਰੁਪਿੰਦਰ ਦੀ ਰੇਡ ਚਾਰਾਂ ਚੋਂ ਮਾਨਕੀ ਵਾਲਾ, ਚਿੱਟੀ ਵਾਲਾ, ਕਾਲੇ ਸੰਘੇ ਵਾਲਾ, ਸੰਧੂ ਚੱਠੇ ਵਾਲਾ ਦੋਦੇ ਵਾਲੇ ਦੀ ਰੇਡ ਦੇ ਉੱਪਰ ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ, ਇਹਨੂੰ ਜੱਗਾ ਕਹਿੰਦੇ ਆ, ਪਰ ਦੋਦੇ ਵਾਲੇ ਨੇ ਦੋਦੇ ਵਾਲੇ ਨੇ ਉੱਡ ਜਾਣਾ, ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ।
ਦੋਦੇ ਵਾਲਾ
ਹੁਣ ਦੋਦੇ ਵਾਲੇ ਦੀ ਰੇਡ, ਹਰੀਕੇ ਵਾਲਾ, ਇਹਨੂੰ ਵਿੱਕੀ ਕਹਿੰਦੇ ਆ। ਫਰਕ ਦੋਨਾਂ ਦੇ ਵਿੱਚ ਯਾਰੋ ਉੱਨੀ ਇੱਕੀ ਦਾ। ਹੁਣ ਪੁਆਇੰਟ ਕੌਣ ਲੈ ਕੇ ਜਾਂਦਾ? ਰੁਪਿੰਦਰ, ਇਹ ਦੋਦੇ ਵਾਲਾ।
ਤੁਸੀਂ ਵੀ ਬਾਬੇ ਬਾਦਲ ਵਾਂਗੂ ਹੌਲੀ ਹੌਲੀ ਮਾਈਕ ਛੱਡ ਦੇ, ਆ ਜਾ ਫਿਰ ਮੇਰਾ ਭਰਾ ਦੱਬ ਦੇ। ਆਓ ਜੁੜੀਏ ਅੱਜ ਸਮੇਂ ਫੇਰ ਰੁਪਿੰਦਰ ਸਿੰਘ ਤੀਰਦਿਓਲ ਜੀ ਹੱਸਦੇ ਆ। ਇਹ ਮਾਈਕ ਤੇ ਕੁਰਸੀ ਦਾ ਸਵਾਦ ਹੀ ਮਾੜਾ। ਆਹ ਦੇਖੋ ਸ਼ੀਲੂ ਤੇ ਰੁਪਿੰਦਰ ਸਿੰਘ ਦੋਦੇ ਵਾਲਾ ਕਹਿੰਦੇ ਕਬੱਡੀ ਦੇ ਵਿੱਚ, ਕਬੱਡੀ ਦੇ ਵਿੱਚ ਕਬੱਡੀ ਖੜਕਾ ਧੜਕਾ ਏ। ਸ਼ੀਲੂ ਸ਼ੀਲੂ ਤੇ ਰੁਪਿੰਦਰ, ਰੁਪਿੰਦਰ ਤੇ ਸ਼ੀਲੂ, ਰੁਪਿੰਦਰ ਤੇ ਸ਼ੀਲੂ। ਹਲੇ ਹਲੇ ਤਾਂ ਹਲੇ ਤਾਂ ਹਲੇ ਤਾਂ ਟੱਕਰ ਟੱਕਰ ਟੱਕਰ, ਤਾੜੀ ਤਾੜੀ। ਮੁੜਿਆ ਉਹ ਜਿਹੜਾ ਚੱਲਿਓ, ਆ ਜਾਓ ਪਾਸ ਉੱਥੇ ਹੀ, ਉਹ ਬਹਿ ਜਾਓ ਗਰਾਊਂਡ ਦੇ ਵਿੱਚ। ਆਹ ਟੱਕਰ ਸਰੇ ਦੀ ਆਹ।
ਅਮਰਿੰਦਰ ਸੋਹਤਾ ਜੀ ਪੋਰਟਲੈਂਡ, ਉਹਨਾਂ ਨੇ ਐਲਾਨ ਕੀਤਾ ਹੈ ਹਰ ਜੱਫੇ ਦਾ ਦੋ ਸੌ ਡਾਲਰ ਤੇ ਪੰਜ ਸੌ ਡਾਲਰ ਜਿੰਦਰ ਬੁੱਟਰ ਤੇ ਨਾਲ ਕੁਲਵੰਤ ਢੀਂਡਸੇ ਵੱਲੋਂ ਦਿੱਤਾ ਜਾ ਰਿਹਾ ਹੈ।